ਸਤਿ ਸ੍ਰੀ ਅਕਾਲ Jindabad Tv ਅਤੇ ਰੇਡੀਓ ਸੁਣਨ ਵਾਲੇ ਸਾਡੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਚੌਵੀ ਘੰਟਿਆਂ 'ਚ ਦੋ ਵੱਖ-ਵੱਖ ਥਾਵਾਂ ਤੇ ਦੋ ਲੋਕਾਂ ਨੇ ਫਾਹਾ ਲੈ ਕੇ ਕੀਤੀ ਖੁਦਕੁਸ਼ੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜੇਕਰ ਇਹਨਾਂ ਦਾ ਵੱਸ ਚੱਲੇ ਤਾਂ ਰਾਸ਼ਟਰਪਤੀ ਗਾਣ 'ਚ ਪੰਜਾਬ ਕੱਢ ਦੇਣ, ਭਗਵੰਤ ਮਾਨ ਨੇ ਕਿਹਾ ਸਾਨੂੰ ਤਾਂ ਬਹੁਤ ਮਹਿੰਗੀ ਪੈ ਗਈ ਆਜ਼ਾਦੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਤੇਤੀ ਸਾਲ ਅਮਰੀਕਾ ਰਹਿਣ ਤੋਂ ਬਾਅਦ ਵੀ ਹਰਜੀਤ ਕੌਰ ਨੂੰ ਕਿਉਂ ਕੀਤਾ ਗਿਆ ਗ੍ਰਿਫਤਾਰ? ਤਿਹੱਤਰ ਸਾਲ ਸਿੱਖ ਔਰਤ ਤੇ ਹਨ ਇਹ ਇਲਜ਼ਾਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਧਿਆਪਕ ਤੇ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਬੇਰਹਿਮੀ ਨਾਲ ਕੁੱਟਣ ਦੇ ਦੋਸ਼, ਪੁਲਿਸ ਨੇ ਸ਼ੁਰੂ ਕੀਤੀ ਜਾਂਚ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭੁਜੀਆ ਤੋਂ ਲੈ ਕੇ ਬਿਸਕੁਟ ਤੱਕ ਛੋਟੇ ਪੈਕ ਵਾਲੇ ਸਮਾਨ ਨਹੀਂ ਹੋਣਗੇ ਸਸਤੇ, ਕੰਪਨੀਆਂ ਖਾਸ ਤਰੀਕੇ ਨਾਲ ਦੇਣਗੀਆਂ ਜੀਐਸਟੀ ਕਟੌਤੀ ਦਾ ਲਾਭ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰਤੀ ਖਿਡਾਰੀਆਂ ਨੇ ਬੁਰੀ ਤਰ੍ਹਾਂ ਹਰਾਇਆ, ਨਹੀਂ ਮਿਲਾਇਆ ਹੱਥ, ਪਾਕਿਸਤਾਨ ਟੀਮ ਝੁਕੀ ਹੋਈ ਨਿਗਾਹ ਨਾਲ ਨਿਕਲੀ ਮੈਦਾਨ ਤੋਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰਾਮਲੀਲਾ ਦੌਰਾਨ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਗੁੰਡਾਗਰਦੀ ਵਿਰੁੱਧ ਪ੍ਰਦਰਸ਼ਨ, ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਪੁਲਿਸ ਨੇ ਪ੍ਰਬੰਧਕਾਂ ਕੋਲ ਦਰਜ ਕਰਵਾਈ ਸ਼ਿਕਾਇਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਇੱਕ ਹੋਰ ਪ੍ਰਵਾਸੀ ਨੇ ਸ਼ਰਮਨਾਕ ਕਰਤੂਤ, ਬੇਨਕਾਬ ਸਿੱਖਾਂ ਦੇ ਬੱਚਿਆਂ ਨਾਲ ਸ਼ਰੇਆਮ ਕਰ ਰਿਹਾ ਸੀ ਇਹ ਕੰਮ, ਰੂਹ ਕੰਬ ਜਾਊਗੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਦੀਵਾਲੀ ਤੋਂ ਪਹਿਲਾਂ ਕੇਂਦਰੀ ਕਰਮਚਾਰੀਆਂ ਨੂੰ ਮਿਲ ਸਕਦੇ ਹਨ ਦੋ ਵੱਡੇ ਤੋਹਫੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਇੱਕ ਹਜ਼ਾਰ ਨੌਕਰੀ ਰਿਜੈਕਸ਼ਨ, ਨਿਊਯਾਰਕ 'ਚ ਸੜਕ ਤੇ ਪੋਸਟਰ ਨਾਲ ਨੌਕਰੀ ਮੰਗਦੇ ਦੇਖਿਆ ਗਿਆ ਇੱਕ ਨੌਜਵਾਨ, ਉਸ ਦਾ ਤਰੀਕਾ ਹੋਇਆ ਵਾਇਰਲ। ਅਮਰੀਕਾ ਵਿੱਚ ਵੱਢਿਆ ਗਿਆ ਇੱਕ ਭਾਰਤੀ ਦਾ ਸਿਰ, ਟਰੰਪ ਦੀ ਪ੍ਰਤੀਕਿਰਿਆ ਆਈ ਸਾਹਮਣੇ, ਬੋਲੇ ਗੈਰ ਕਾਨੂੰਨੀ ਪ੍ਰਵਾਸੀਆਂ ਦੋਸ਼ੀਆਂ ਲਈ ਨਰਮੀ ਨਹੀਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੈਂ ਵਾਰ-ਵਾਰ ਕਿਹਾ ਸੀ ਕਿ ਸਾਨੂੰ ਨੇੜਲੇ ਹਸਪਤਾਲ 'ਚ ਲੈ ਜਾਓ, ਫਿਰ ਵੀ B M W ਹਾਦਸੇ ਵਿੱਚ ਮ੍ਰਿਤਕ ਅਧਿਕਾਰੀ ਦੀ ਜ਼ਖਮੀ ਪਤਨੀ ਦਾ ਵੱਡਾ ਬਿਆਨ ਆਇਆ ਸਾਹਮਣੇ। ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।